ਦੋਸਤੋ, ਜਿਹੜੇ ਵੀ ਬੰਦੇ ਟਰੈਵਲ ਕਰਦੇ ਨੇ, ਚਾਹੇ ਉਹ ਕਾਰ ਰਾਹੀਂ ਕਾਰ 'ਤੇ ਕਰਦੇ ਨੇ, ਚਾਹੇ ਉਹ ਬਾਈਕ 'ਤੇ ਕਰਦੇ ਨੇ, ਉਹਨਾਂ ਨੂੰ ਰਸਤਿਆਂ ਵਿੱਚ ਇਹਨਾਂ ਚੀਜ਼ਾਂ ਦਾ ਬਹੁਤ ਫੇਸ ਕਰਨਾ ਪੈਂਦਾ ਆ ਅਵਾਰਾ ਪਸ਼ੂਆਂ ਨੂੰ। ਇੰਨੇ ਕੁ ਅਵਾਰਾ ਪਸ਼ੂ ਰਾਸਤੇ ਟੱਕਰਦੇ ਨੇ ਕਿ ਕਿਸੇ ਨਾਲ ਹਾਦਸਾ ਹੋ ਜਾਂਦਾ, ਕਈ ਬਚ ਜਾਂਦੇ ਨੇ, ਕਈ ਵਿਚਾਰੇ ਬੇਕਸੂਰ ਬਿਨਾਂ ਮਤਲਬ ਤੋਂ ਜਾਨ ਗਵਾ ਲੈਂਦੇ ਨੇ। ਅਤੇ ਰਾਜਵੀਰ ਜਵੰਦਾ ਬਾਈ ਨੇ ਵੀ ਬੇਕਸੂਰ ਜਾਨ ਗਵਾ ਲਈ ਸਿਰਫ ਅਵਾਰਾ ਪਸ਼ੂਆਂ ਕਰਕੇ। ਉਹ ਵੀ ਟਰੈਵਲ ਕਰਦੇ ਸੀ, ਟਰੈਵਲ ਦਾ ਸ਼ੌਂਕ ਸੀ, ਹਰ ਸਾਲ ਕਿਤੇ ਨਾ ਕਿਤੇ ਜਾਂਦੇ, ਕਦੇ ਕਦੇ ਸਪੀਤੀ, ਕਦੇ ਲੱਦਾਖ, ਪਰ ਹਾਦਸਾ ਹੋਇਆ ਸਿਰਫ ਪਸ਼ੂਆਂ ਕਰਕੇ। ਇਹ ਚੀਜ਼ਾਂ ਦਾ ਹੱਲ ਇੱਕ ਹੀ ਆ ਕਿ ਜਿੰਨੇ ਵੀ ਪੰਜਾਬੀ ਸਿੰਗਰ ਨੇ, ਉਹਨਾਂ ਨੂੰ ਆਪਣੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਪੋਸਟਾਂ ਪਾਉਣੀਆਂ ਚਾਹੀਦੀਆਂ ਨੇ ਅਤੇ ਆਵਾਜ਼ ਚੱਕਣੀ ਚਾਹੀਦੀ ਹੈ, ਕਿਉਂਕਿ ਆਪਾਂ ਲੋਕ ਟੂਲ ਟੈਕਸ ਦਿੰਦੇ ਹਾਂ, ਪਰ ਟੂਲ ਟੈਕਸ ਦਿੰਦੇ ਹਾਂ, ਰੋਡ ਟੈਕਸ ਦਿੰਦੇ ਹਾਂ, ਪਰ ਫਿਰ ਵੀ ਅਵਾਰਾ ਪਸ਼ੂਆਂ ਦਾ ਕੋਈ ਹੱਲ ਨਹੀਂ ਹੁੰਦਾ ਹੈਗਾ। ਅਤੇ ਕੀ ਪਤਾ ਜਿੰਨੇ ਵੀ ਸਿੰਗਰ ਆ ਸਾਰੇ ਮਿਲ ਕੇ ਇਹ ਪੋਸਟਾਂ ਪਾਉਣ ਅਤੇ ਪੋਸਟਾਂ ਉੱਪਰ ਲੈਵਲ 'ਤੇ ਜਾਣ ਅਤੇ ਸਰਕਾਰਾਂ ਵੱਲੋਂ ਇਹਨਾਂ ਚੀਜ਼ਾਂ ਦਾ ਹੱਲ ਕੀਤਾ ਜਾਵੇ ਕਿ ਅੱਗੇ ਵਾਸਤੇ ਕੋਈ ਬੇਕਸੂਰ ਨਾ ਮਾਰਿਆ ਜਾਵੇ। ਧੰਨਵਾਦ ਜੀ। ਬਾਕੀ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।